ਜੀ ਇੱਥੇ ਸਾਨੂੰ ਪਤਾ ਚੱਲਿਆ ਸੀ ਕਿ ਇੱਕ ਵਿਅਕਤੀ ਹੈ ਉਹਨੇ ਗੁਰਕਾ ਸਾਹਿਬ ਦੀ ਬੇਅਦਬੀ ਕਰਨ ਦੀ ਕੋਸ਼ਿਸ਼ ਕੀਤੀ ਇੰਨੀ ਦੇਰ ਨੂੰ ਉਹਨੂੰ ਲੋਕਾਂ ਨੇ ਉਹਨੂੰ ਫੜ ਲਿਆ ਉਹਦੇ ਨਾਲ ਕੁੱਟਮਾਰ ਕੀਤੀ ਗਈ ਤਾਂ ਉਹਨੂੰ ਹੈਂਡਓਵਰ ਕਰਤਾ ਤੇ ਫਿਰ ਬਿਆਨ ਲਿਖ ਕੇ ਅਸੀਂ ਉਹ ਕਰਚਾ ਦਰਜ ਕੀਤਾ ਹੈ ਤੇ ਪਰਦੇਰ ਇਨਵੈਸਟੀਗੇਸ਼ਨ ਕਰ ਰਹੇ ਜੀ ਮੈਂ ਕੀ ਲਾਇਆ ਕਿ ਕਿਥੋਂ ਦਾ ਰਹਿਣ ਵਾਲਾ ਹੈ ਅਜੋ ਪਤਾ ਕਰ ਰਹੇ ਆ ਜੀ ਕੁਝ ਜਥੇਬੰਦੀਆਂ ਇੱਥੇ ਪਹੁੰਚ ਰਹੀਆਂ ਨੇ ਉਹਨਾਂ ਦਾ ਮੈਸੇਜ ਆਨੇ ਸ਼ੁਰੂ ਹੋ ਗਏ ਨੇ ਕਿ ਅਸੀਂ ਇੱਥੇ ਆ ਰਹੇ ਹਾਂ ਕਿਉਂਕਿ ਕਾਫੀ ਇਹ ਵਾਇਰਲ ਹੋ ਚੁੱਕੀ ਹੈ ਜੋ ਤਸਵੀਰਾਂ ਜਿਹੜੀਆਂ ਉਸ ਵਿਅਕਤੀ ਦੀਆਂ ਤਾਂ ਕੀ ਕਾਰਵਾਈ ਹੋਣੀ ਇਸ ਦੇ ਵਿੱਚ ਅਮਲ ਦੇ ਵਿੱਚ ਲਿਆਂਦੀ ਗਈ ਹੈ ਅਸੀਂ ਐਫ ਆਰ ਰਜਿਸਟਰ ਕਰ ਰਹੇ ਹਾਂ ਜੀ ਉਹ ਬੰਦੇ ਦੀ ਅਰੈਸਟ ਪਾਵਾਂਗੇ ਅੱਗੇ ਜੋ ਬਣਦੀ ਲੋੜਿੰਦੀ ਕਾਰਵਾਈ ਅਸੀਂ ਕਰ ਰਹੇ ਹਾਂ ਕੀ ਜਾ ਰਿਹਾ ਕਿ ਗੁਰੂ ਘਰ ਦੇ ਨਜ਼ਦੀਕ ਦਾ ਹੀ ਰਹਿਣ ਵਾਲਾ ਵਿਅਕਤੀ ਹੈਗਾ ਉਹ ਪਤਾ ਕਰ ਰਹੇ ਜੀ ਤਫਤੀਸ਼ ਦਾ ਮੈਂ ਇੱਕ ਪਾਸੇ ਕਲੂ ਕਰਾਤੀ ਪਰ ਸਾਇ ਪੁਲਿਸ ਵੀ ਵੱਡੀ ਗਿਣਤੀ ਵਿੱਚ ਹੈ ਦੂਜੇ ਪਾਸੇ ਇਹੀ ਘਟਨਾ ਹੋਣਾ ਕਿਤੇ ਨਾ ਕਿਤੇ ਸੰਗਤ ਦੇ ਮਨ ਚ ਕੋਈ ਡਰ ਪੈਦਾ ਹੁੰਦਾ ਜੀ ਸੰਗਤ ਸੰਗਤ ਨਹੀਂ ਉਹਨੂੰ ਫੜਿਆ ਹੈ ਜੀ ਸੰਗਤ ਕਰਕੇ ਹੀ ਉਹ ਫੜਿਆ ਗਿਆ ਤਾਂ ਬਚਾਅ ਹੋ ਗਿਆ ਉਹਨੇ ਬੇਦਬੀ ਕਰਨ ਦੀ ਕੋਸ਼ਿਸ਼ ਕੀਤੀ ਸੀ ਹੋਈ ਨਹੀਂ ਤਾਂ ਹੀ ਅਸੀਂ ਫੜ ਕੇ ਉਹਨਾਂ ਐਫਆਈਆਰ ਰਜਿਸਟਰ ਕਰਨਾ ਨੰਨ ਸਿਕ ਸਥਿਤੀ ਕਿਤਾ ਵੇਖੀ ਇਹ ਪਤਾ ਕਰਨ ਵਾਲਾ ਵਿਸ਼ਾ ਹੈ ਜੀ ਸਾਰਾ ਤਫਤੀਸ਼ ਚ ਚਾਏਗਾ ਲੱਗਦਾ ਕਿ ਮਾਹੌਲ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਗੁਰੂ ਨਗਰੀ ਜੀ ਇਹੋ ਜਿਹੇ ਜਿਹੜੇ ਸ਼ਰਾਰਤੀ ਅੰਸਰ ਹੈਗੇ ਨੇ ਇਹਨਾਂ ਦੇ ਉੱਤੇ ਖਾਸ ਤੌਰ ਤੇ ਨਿਗਰਾਨੀ ਰੱਖਣਾ ਹੈ ਇਹਨਾਂ ਉੱਤੇ ਅਸੀਂ ਨਿਗਰਾਨੀ ਰੱਖ ਰਹੇ ਹਾਂ ਜੀ ਪੁਲਿਸ ਦੀ ਪੂਰੀ ਨਿਗਰਾਨੀ ਹੈ ਇਮੀਡੀਏਟ ਕਾਰਵਾਈ ਕਰਦੇ ਹੋਏ ਸੀਐਫਆਈ ਰਜਿਸਟਰ ਕਰਾਂਗੇ ਠੀਕ ਜੀ ਠੀਕ ਹੈ